ਉਹਨਾਂ ਕੋਲ ਨਹੀਂ ਸੀ ਤੇ ਅੱਜ ਲੁਧਿਆਣਾ ਦੇ ਵਿੱਚ ਫੇਰ ਤੋਂ ਬੇਅਦਬੀ ਹੋਈ ਹੈ।
ਅੱਜ ਸਵੇਰੇ ਜੀ ਸਾਨੂੰ ਨਾ ਸਿੰਘਾਂ ਦਾ ਫੋਨ ਆਇਆ ਸੀ ਵੀ ਦੁੱਗਰੀ ਨਹਿਰ 'ਤੇ ਗੁਰਬਾਣੀ ਦੇ ਪਵਿੱਤਰ ਜਿਹੜੇ ਗੁਟਕਾ ਸਾਹਿਬ ਨੇ ਉਹ ਨਹਿਰ ਦੇ ਵਿੱਚ ਸਿੱਟੇ ਹੋਏ ਆ। ਛੇੜਛਾੜ ਹੋਰ ਛੇੜਛਾੜ ਕੀ ਕਰਨੀ ਸੀ? ਗੰਦ ਦੇ ਢੇਰ ਦੇ ਉੱਤੇ ਗੁਟਕਾ ਸਾਹਿਬ ਸਿੱਟੇ ਹੋਏ ਸੀ, ਹੋਰ ਕਿੱਦਾਂ ਦੀ ਛੇੜਛਾੜ ਕਹਿੰਦੇ ਹੋ ਤੁਸੀਂ? ਉਹਨੂੰ ਆਇਡੈਂਟੀਫਾਈ ਕੀਤਾ ਜਾਵੇ ਜਿਹੜਾ ਬੰਦਾ ਵੀ ਇਹ ਗਲਤੀ ਨਾਲ ਕਿਸੇ ਤੋਂ ਹੋਏ ਨੇ ਜਾਂ ਫਿਰ ਇਹ ਸ਼ਰਾਰਤ ਕੀਤੀ ਗਈ ਮਾਹੌਲ ਖਰਾਬ ਕਰਨ ਲਈ।
2015 ਤੋਂ ਅਸੀਂ ਬਾਰ-ਬਾਰ ਇਹ ਚੀਜ਼ਾਂ ਦੇਖ ਰਹੇ ਹਾਂ ਵੀ ਲਗਾਤਾਰ ਬੇਅਦਬੀਆਂ ਦਾ ਦੌਰ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ SMZ news. ਗੱਲ ਕਰੀਏ ਬੇਅਦਬੀਆਂ ਦੀ ਤੇ Punjab ਦੇ ਵਿੱਚ 2015 ਤੋਂ ਬਾਅਦ ਲਗਾਤਾਰ ਬੇਅਦਬੀਆਂ ਦਾ ਮਾਹੌਲ ਬਣਦਾ ਰਿਹਾ। ਪ੍ਰਸ਼ਾਸਨ ਤੇ ਆਲਾ ਅਧਿਕਾਰੀ ਕਹਿੰਦੇ ਰਹੇ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਪਰ ਬੇਅਦਬੀਆਂ ਦਾ ਇਨਸਾਫ ਕਦੋਂ ਮਿਲੇਗਾ ਇਹ ਉਹਨਾਂ ਕੋਲ ਨਹੀਂ ਸੀ। ਤੇ ਅੱਜ ਲੁਧਿਆਣਾ ਦੇ ਵਿੱਚ ਫੇਰ ਤੋਂ ਬੇਅਦਬੀ ਹੋਈ ਹੈ। ਲੁਧਿਆਣਾ ਦੇ ਜਵੱਦੀ ਟਕਸਾਲ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੇ ਹਾਂ, ਜਿੱਥੇ ਬੇਅਦਬੀ ਕੀਤੇ ਗਏ ਸਰੂਪ ਲਿਆਂਦੇ ਗਏ ਨੇ। ਜਿਹੜੇ ਨਹਿਰ ਦੇ ਵਿੱਚ ਸਰੂਪ ਗੰਦ ਦੇ ਢੇਰ ਚੋਂ ਮਿਲੇ ਸੀਗੇ, ਗੁਟਕਾ ਸਾਹਿਬ ਦੇ ਸਰੂਪ ਸੀਗੇ, ਉਹ ਲੁਧਿਆਣਾ ਦੇ ਗੰਦ ਦੇ ਢੇਰ ਦੇ ਵਿੱਚ ਦੁੱਗਰੀ ਦੇ ਵਿੱਚ ਮਿਲੇ ਸੀਗੇ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਜਦੋਂ ਦੱਸਿਆ ਜਾਂਦਾ ਹੈ ਕਿ ਬੇਅਦਬੀ ਹੋਈ ਹੈ, ਪ੍ਰਸ਼ਾਸਨ ਕਹਿੰਦਾ ਅਸੀਂ ਮੰਗ ਜਿਹੜੀ ਆ ਉਹ ਮੰਨਾਂਗੇ ਜ਼ਰੂਰ, ਪਰ ਸਾਨੂੰ ਰਿਟਨ ਦੇ ਵਿੱਚ ਇਹਦੀ ਕੰਪਲੇਂਟ ਦਿੱਤੀ ਜਾਵੇ। ਤਾਂ ਗੱਲਬਾਤ ਕਰ ਲੈਂਦੇ ਹਾਂ ਜਿਨ੍ਹਾਂ ਵੱਲੋਂ ਇਹ ਜਿਹੜੇ ਅੰਗ ਇੱਥੇ ਲਿਆਂਦੇ ਗਏ ਨੇ, ਜਵੱਦੀ ਟਕਸਾਲ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਅੰਗ ਲਿਆਂਦੇ ਗਏ ਨੇ। ਉਸ ਤੋਂ ਬਾਅਦ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਕੀ ਮਾਮਲਾ ਸੀਗਾ, ਕਿੱਦਾਂ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੇ ਅੰਗ ਹੈ ਉਹ ਉੱਥੇ ਗਿਰੇ ਪਏ ਨੇ, ਜਿਹੜੇ ਗੰਦ ਦਾ ਢੇਰ ਆਸੇ-ਪਾਸੇ ਗੁਟਕੇ ਦੇ ਜਾਂ ਜਰਦੇ ਦੇ ਪੈਕਟ ਵੀ ਸੀਗੇ ਕਹਿੰਦੇ ਨੇ, ਤੇ ਕਿਸ ਤਰੀਕੇ ਦੇ ਨਾਲ ਉੱਥੇ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਵੱਲੋਂ ਇੱਥੇ ਲਿਆਂਦਾ ਗਿਆ ਹੈ ਤੇ ਪੁਲਿਸ ਨਾਲ ਵੀ ਗੱਲਬਾਤ ਕਰਦੇ ਕੀ ਮਾਮਲਾ ਦਰਜ ਕੀਤਾ ਗਿਆ।
ਅੱਜ ਸਵੇਰੇ ਜੀ ਸਾਨੂੰ ਨਾ ਸਿੰਘਾਂ ਦਾ ਫੋਨ ਆਇਆ ਸੀ ਵੀ ਦੁੱਗਰੀ ਨਹਿਰ 'ਤੇ ਗੁਰਬਾਣੀ ਦੇ ਪਵਿੱਤਰ ਜਿਹੜੇ ਗੁਟਕਾ ਸਾਹਿਬ ਨੇ ਉਹ ਨਹਿਰ ਦੇ ਵਿੱਚ ਸਿੱਟੇ ਹੋਏ ਆ। ਹੁਣ ਸੋਚਣ ਵਾਲੀ ਗੱਲ ਇਹ ਆ, ਨਾ ਤਾਂ ਨਹਿਰ 'ਚ ਪਾਣੀ ਆ, ਨਾ ਨਹਿਰ ਚੱਲਦੀ ਪਈ ਆ। ਸੋ ਸਾਨੂੰ ਜਿਹੜੀ ਮਨਸ਼ਾ ਲੱਗ ਰਹੀ ਆ ਹੁਣ ਤੱਕ ਉਹ ਬੇਅਦਬੀ ਦੀ ਘਟਨਾ ਦੀ ਲੱਗਦੀ ਪਈ ਆ। ਮੌਕੇ 'ਤੇ ਅਸੀਂ ਪ੍ਰਸ਼ਾਸਨ ਨੂੰ ਬੁਲਾਇਆ, ਬਾਈ ਭਵਨ ਉਹਨਾਂ ਨੂੰ ਨਾਲ ਸੱਦਿਆ ਸੀ ਅਤੇ ਪੂਰੇ ਆਦਰ ਮਾਣ ਨਾਲ ਮਰਿਆਦਾ ਦੇ ਹਿਸਾਬ ਨਾਲ ਅਸੀਂ ਗੁਟਕਾ ਸਾਹਿਬ ਨੇ ਹੁਣ ਜਵੱਦੀ ਟਕਸਾਲ ਗੁਰਦੁਆਰੇ ਬੈਠੇ ਹਾਂ ਆਪਾਂ। ਇੱਥੇ ਅਸੀਂ ਜੋ ਪੁਰਾਤਨ ਗੁਰੂ ਮਰਿਆਦਾ ਉਸ ਹਿਸਾਬ ਨਾਲ ਉਹਨਾਂ ਗੁਟਕਾ ਸਾਹਿਬ ਦੀ ਜਿਹੜੀ ਸੇਵਾ ਉਹ ਕੀਤੀ ਜਾਊਗੀ।
ਇਹ ਭਾਜੀ ਕੀ ਲੱਗਦਾ ਕੌਣ ਸ਼ਖਸ ਉਹਨਾਂ ਨੂੰ ਸਿੱਟ ਕੇ ਗਿਆ ਇਸ ਚੀਜ਼ ਨੂੰ?
ਦੇਖੋ, ਇਹ ਤਾਂ ਤਫਤੀਸ਼ ਦਾ ਵਿਸ਼ਾ ਜੀ। ਅਸੀਂ ਪ੍ਰਸ਼ਾਸਨ ਨੂੰ ਜਿਹੜੀ ਉਹ ਕੰਪਲੇਂਟ ਦਿੱਤੀ ਆ ਆਪਣੇ ਵੱਲੋਂ, CP ਸਾਹਿਬ ਨੂੰ ਮਿਲਾਂਗੇ, ਬਾਕੀ ਪਿਛਲੇ ਲੰਬੇ ਸਮੇਂ ਤੋਂ ਜਿਹੜਾ Punjab ਦਾ ਮਾਹੌਲ ਆ, ਉਹ ਬੇਅਦਬੀਆਂ ਦੇ ਕਿੰਨੇ ਚਾਂਸ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਕਿਤੇ ਨਾ ਕਿਤੇ ਜਿਹੜੀ ਆਪਸੀ ਕਮਿਊਨਲ ਬੈਲੈਂਸ ਆ, ਉਹਨੂੰ ਵਿਗਾੜ ਕੇ ਜਿਹੜੀ ਦੋ ਧਿਰਾਂ ਦੇ ਵਿੱਚ ਦੰਗਾ ਭੜਕਾਉਣ ਵਾਲੀ ਜਿਹੜੀ ਗੱਲ ਆ, ਉਹ ਕੀਤੀ ਜਾ ਰਹੀ ਆ। ਸੋ ਅਸੀਂ ਸੰਗਤ ਨੂੰ ਅਪੀਲ ਤੇ ਬੇਨਤੀ ਕਰਦੇ ਹਾਂ, ਆਪਾਂ ਪੁਰਾਤਨ ਸ਼ਾਂਤੀ ਰੂਪ ਦੇ ਵਿੱਚ, ਪੂਰਨ ਤੌਰ 'ਤੇ ਸ਼ਾਂਤੀ ਦੇ ਰੂਪ ਵਿੱਚ ਆਪਾਂ ਜਿਹੜੀ ਵੀ ਉਹ ਕਾਰਵਾਈ ਅਗਲੀ ਕਰਨੀ ਆ।
ਕੀ ਲੱਗਦਾ ਹੈ, ਜਿਹੜੇ ਗੁਟਕਾ ਸਾਹਿਬ ਉਹਨਾਂ ਕੋਈ ਛੇੜਛਾੜ ਤਾਂ ਨਹੀਂ ਸੀ? ਪ੍ਰਸ਼ਾਸਨ ਕਹਿ ਰਿਹਾ ਕੋਈ ਛੇੜਛਾੜ ਨਹੀਂ ਕੀਤੀ ਹੋਈ ਸੀ ਵੈਸੇ ਕਿਸੇ ਨੇ ਨਹਿਰ 'ਚ।
ਵੀ ਛੇੜਛਾੜ ਹੋਰ ਛੇੜਛਾੜ ਕੀ ਕਰਨੀ ਸੀ? ਗੰਦ ਦੇ ਢੇਰ ਦੇ ਉੱਤੇ ਗੁਟਕਾ ਸਾਹਿਬ ਸਿੱਟੇ ਹੋਏ ਸੀ, ਹੋਰ ਕਿੱਦਾਂ ਦੀ ਛੇੜਛਾੜ ਕਹਿੰਦੇ ਹੋ ਤੁਸੀਂ?
ਨਹੀਂ, ਪ੍ਰਸ਼ਾਸਨ ਕਹਿੰਦਾ ਕੋਈ ਫਟੇ ਨਹੀਂ ਸੀਗੇ।
ਜਰਦੇ ਦੀਆਂ ਪੁੜੀਆਂ ਨਾਲ ਪਈਆਂ ਸੀ, ਗੰਦ ਦਾ ਢੇਰ ਲੱਗਾ ਹੈ, ਉੱਤੇ ਗੁਟਕਾ ਸਾਹਿਬ, ਪਾਵਨ ਗੁਰਬਾਣੀ ਦੇ ਗੁਟਕਾ ਸਾਹਿਬ ਸਿੱਟੇ ਹੋਏ ਨੇ, ਹੋਰ ਕਿੱਦਾਂ ਦੀ ਛੇੜਛਾੜ ਹੁੰਦੀ ਹੈ?
ਨਹੀਂ, ਹੁਣ ਪ੍ਰਸ਼ਾਸਨ ਕੋਲ ਮੰਗ ਕੀ ਕਰਦੇ ਹੋ ਅੱਗੇ?
ਪ੍ਰਸ਼ਾਸਨ ਕੋਲ ਮੰਗ ਹੈ ਵੀ ਉੱਥੇ ਕੈਮਰੇ ਲੱਗੇ ਹੋਏ ਨੇ ਸਪੋਟ 'ਤੇ, ਉਹਨੂੰ ਆਇਡੈਂਟੀਫਾਈ ਕੀਤਾ ਜਾਵੇ ਜਿਹੜਾ ਬੰਦਾ ਵੀ ਇਹ ਗਲਤੀ ਨਾਲ ਕਿਸੇ ਤੋਂ ਹੋਏ ਨੇ ਜਾਂ ਫਿਰ ਇਹ ਸ਼ਰਾਰਤ ਕੀਤੀ ਗਈ ਮਾਹੌਲ ਖਰਾਬ ਕਰਨ ਲਈ। ਇਹ ਤਾਂ ਹੁਣ ਜਾਂਚ ਦਾ ਵਿਸ਼ਾ ਨਾ। ਬਾਕੀ ਭਵਨ ਬਾਈ ਤੋਂ ਲਓ ਵਿਚਾਰ ਇਹਨਾਂ ਦੇ।
ਵੀ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਹੁਣ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੀ ਆ ਵੀ ਉੱਥੇ ਦੁੱਗਰੀ ਨਹਿਰ ਦੇ ਕੰਢੇ, ਨਹਿਰ ਦੇ ਵਿੱਚ ਜਿਹੜੇ ਆਪਣੇ ਗੁਟਕਾ ਸਾਹਿਬ ਨੇ, ਸੁਖਮਨੀ ਸਾਹਿਬ ਦੇ ਦੋ ਗੁਟਕਾ ਸਾਹਿਬ ਸੁਖਮਨੀ ਸਾਹਿਬ ਦੇ ਅਤੇ ਇੱਕ ਗੁਟਕਾ ਸਾਹਿਬ ਆਪਣੇ ਦੁੱਖ ਭੰਜਨੀ ਸਾਹਿਬ ਦਾ, ਅਤੇ ਨਾਲ ਜਿਹੜੇ ਹਿੰਦੂ ਧਰਮ ਨਾਲ ਸੰਬੰਧਿਤ ਲਿਟਰੇਚਰ ਆ, ਦੇਵੀ ਦੇਵਤਿਆਂ ਦੀਆਂ ਫੋਟੋਆਂ ਵਾਲੇ ਲਿਟਰੇਚਰ ਨੇ, ਉਹ ਗੰਦਗੀ ਦੇ ਢੇਰ ਦੇ ਵਿੱਚ ਸੁੱਟੇ ਹੋਏ ਸੀ, ਬੇਅਦਬੀ ਕੀਤੀ ਹੋਈ ਸੀ। ਅਤੇ ਕੁਝ ਰਾਹਗੀਰਾਂ ਨੇ ਗੁਰਿੰਦਰ ਸਿੰਘ ਉਹਨਾਂ ਨੂੰ ਦੱਸਿਆ ਵੀ ਇੱਦਾਂ ਇਹ ਘਟਨਾ ਵਾਪਰੀ ਆ ਬੇਅਦਬੀ ਦੀ, ਅਤੇ ਮੇਰਾ ਘਰ ਨਜ਼ਦੀਕ ਹੋਣ ਕਰਕੇ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਗੁਰਿੰਦਰ ਸਿੰਘ ਉਹਨਾਂ ਨੇ ਵੀ ਤੁਸੀਂ ਵੀ ਵੀਰੇ ਪਹੁੰਚੋ ਵੀ ਇਹ ਇੱਦਾਂ ਘਟਨਾ ਵਾਪਰੀ ਆ। ਅਤੇ ਅਸੀਂ ਫਿਰ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਵੀ ਇਸ ਤਰੀਕੇ ਬੇਅਦਬੀ ਹੋਈ ਆ, ਵੀ ਤੁਸੀਂ ਮੌਕੇ 'ਤੇ ਪਹੁੰਚੋ, ਵੀ ਸਿੰਘ ਉੱਥੇ ਬਾਕੀ ਪਹੁੰਚ ਰਹੇ ਨੇ। ਅਤੇ ਉੱਥੇ ਫਿਰ ਲੋਕ ਵੀ ਇਕੱਠੇ ਹੋ ਗਏ ਸੀ ਅਤੇ ਅਸੀਂ ਉੱਥੇ ਪਹੁੰਚ ਕੇ ਜਿਹੜੇ ਗੰਦਗੀ ਦੇ ਢੇਰ ਦੇ ਵਿੱਚੋਂ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਅਸੀਂ ਗੁਟਕਾ ਸਾਹਿਬ ਚੱਕੇ ਅਤੇ ਜਿਹੜੇ ਆਪਣੇ ਹਿੰਦੂ ਧਰਮ ਨਾਲ ਸੰਬੰਧਿਤ ਲਿਟਰੇਚਰ ਸੀ ਉਹ ਵੀ ਅਸੀਂ ਚੱਕਿਆ ਅਤੇ ਉਹ ਅਸੀਂ ਇੱਥੇ ਅੱਜ ਜਵੱਦੀ ਟਕਸਾਲ ਲੈ ਕੇ ਆਏ ਹਾਂ ਅਤੇ ਇੱਥੇ ਬਾਬਾ ਜੀ ਦੇ ਸਪੁਰਦ ਅਸੀਂ ਗੁਟਕਾ ਸਾਹਿਬ ਕਰ ਦਿੱਤੇ ਗਏ ਨੇ ਤਾਂ ਕਿ ਉਹਨਾਂ ਨੂੰ ਮਰਿਆਦਾ ਅਨੁਸਾਰ ਇੱਥੇ ਰੱਖਿਆ ਜਾ ਸਕੇ। ਅਤੇ ਅਸੀਂ ਹੁਣ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ ਅਤੇ ਅਸੀਂ ਹੁਣ ਪਰਚਾ ਵੀ ਦਰਜ ਕਰਵਾਵਾਂਗੇ, FIR ਦਰਜ ਕਰਾਵਾਂਗੇ ਅਤੇ ਇਹਦੀ ਤਫਤੀਸ਼ ਕਰਾਵਾਂਗੇ ਵੀ ਇਹ ਕੀ ਕਾਰਨ ਆ, ਕਿਹੜੇ ਬੰਦੇ ਨੇ ਜਿਹੜੇ ਇਹ ਕੀ ਸਾਜ਼ਿਸ਼ ਹੈ ਇਹਦੇ ਪਿੱਛੇ, ਕਿਉਂਕਿ 2015 ਤੋਂ ਅਸੀਂ ਵਾਰ-ਵਾਰ ਇਹ ਚੀਜ਼ਾਂ ਦੇਖ ਰਹੇ ਹਾਂ ਵੀ ਲਗਾਤਾਰ ਬੇਅਦਬੀਆਂ ਦਾ ਦੌਰ ਚੱਲ ਰਿਹਾ। ਅਲੱਗ-ਅਲੱਗ ਸਰਕਾਰਾਂ ਦੇ ਸਮੇਂ, ਚਾਹੇ ਉਹ ਕੋਈ ਵੀ ਸਰਕਾਰ ਸੀ, ਹਰੇਕ ਸਰਕਾਰ ਦੇ ਵਿੱਚ ਬੇਅਦਬੀਆਂ ਦਾ ਦੌਰ ਜਾਰੀ ਰਿਹਾ ਅਤੇ ਹੁਣ ਵੀ ਮੌਜੂਦਾ ਸਰਕਾਰ ਦੇ ਸਮੇਂ ਵੀ ਬੇਅਦਬੀਆਂ ਹੋਣ ਲੱਗ ਗਈਆਂ, ਹੋ ਰਹੀਆਂ ਨੇ। ਅਤੇ ਅਸੀਂ ਇਹ ਸਮਝਦੇ ਹਾਂ ਵੀ Punjab ਦੀ ਜਿਹੜੀ ਸ਼ਾਂਤੀ ਆ, ਇਹਨੂੰ ਭੰਗ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਜੋ ਸਾਨੂੰ ਮਹਿਸੂਸ ਹੁੰਦਾ, ਜੋ ਅਸੀਂ ਬਹੁਤ ਸਾਡੇ ਸਿੱਖ ਭਰਾਵਾਂ ਨਾਲ ਸਾਨੂੰ ਫੋਨ ਵੀ ਆਏ ਨੇ, ਸਾਡਾ ਉਹਨਾਂ ਨਾਲ ਰਾਬਤਾ ਵੀ ਹੋਇਆ, ਤਾਂ ਸਾਰੇ ਇਹੀ ਗੱਲ ਤੋਂ ਚਿੰਤਤ ਨੇ ਵੀ ਇਹ ਜਾਣ ਬੁੱਝ ਕੇ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਨੇ। ਪਰ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਵੀ ਉਹ ਇਹਦੇ 'ਤੇ ਧਿਆਨ ਦੇਣ ਅਤੇ ਜਿਹੜੇ ਇਹੋ ਜਿਹੇ ਬੇਅਦਬੀਆਂ ਕਰਦੇ ਨੇ ਦੋਸ਼ੀ, ਉਹਨਾਂ 'ਤੇ ਸਖਤ ਉਹਨਾਂ 'ਤੇ ਕਾਰਵਾਈਆਂ ਹੋਣ। ਅਤੇ ਜਿਹੜਾ ਅਸੀਂ ਕੌਮ ਨੂੰ ਵੀ ਬੇਨਤੀ ਕਰਦੇ ਹਾਂ ਅਤੇ ਪੂਰੇ ਪੰਜਾਬੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਹ Punjab ਦੇ ਵਿੱਚ ਸ਼ਾਂਤਮਈ ਮਾਹੌਲ ਬਣਾ ਕੇ ਰੱਖਣ, ਕਿਉਂਕਿ ਕੁਛ ਸ਼ਰਾਰਤੀ ਤੱਤ ਨੇ ਜਿਹੜੇ ਉਹ ਜਾਣ ਬੁੱਝ ਕੇ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਨੇ ਅਤੇ ਸਾਨੂੰ ਇਹਦੇ ਤੋਂ ਅਵੇਅਰ ਹੋਣ ਦੀ ਲੋੜ ਆ। ਬਾਕੀ ਇਹ ਆ ਵੀ ਜਦ ਕੋਈ ਦੋਸ਼ੀ ਸਾਹਮਣੇ ਆ ਗਿਆ ਅਤੇ ਜੇ ਉਹ ਕੌਮ ਦੇ ਹੱਥ ਲੱਗ ਗਿਆ, ਫਿਰ ਕੌਮ ਪਤਾ ਹੀ ਆ, ਫਿਰ ਕੌਮ ਆਪਦੇ ਹਿਸਾਬ ਨਾਲ ਹਿਸਾਬ ਵੀ ਲੈਂਦੀ ਆ। ਅਤੇ ਅਸੀਂ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਵੀ ਬੰਦੇ ਬਣ ਜਾਓ, ਨਾ ਵਾਰ-ਵਾਰ ਬੇਅਦਬੀਆਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਵੋ, ਵੀ ਫਿਰ ਜਦ ਕੋਈ ਸਿੰਘ ਬੇਅਦਬੀ ਦਾ ਬਦਲਾ ਲੈਂਦਾ, ਸੋਧਾ ਲਾਉਂਦਾ, ਫਿਰ ਇਹ ਪ੍ਰਸ਼ਾਸਨ ਕੋਲ ਜਾ ਕੇ ਜਾਂ ਮੀਡੀਆ ਰਾਹੀਂ ਫਿਰ ਇਹ ਆਪਦਾ ਪਿੱਟ ਸਿਆਪਾ ਕਰਦੇ ਆ ਵੀ ਸਾਡੇ ਵੀ ਬੰਦਿਆਂ ਦਾ ਸੋਧਾ ਲਾ ਤਾ। ਪਰ ਪੰਥ ਨੇ ਹਮੇਸ਼ਾ, ਕੌਮ ਨੇ ਸੋਧਾ ਹਮੇਸ਼ਾ ਗੁਰਬਾਣੀ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਦਾ ਲਾਇਆ, ਕੌਮ ਦਾ ਨੁਕਸਾਨ ਕਰਨ ਵਾਲੇ ਦਾ ਸੋਧਾ ਲੱਗਿਆ। ਕਦੇ ਕਿਸੇ ਸਾਡੀ ਸਿੱਖ ਕੌਮ ਨੇ ਕਦੇ ਕਿਸੇ ਆਮ ਬੇਦੋਸ਼ੀ ਨੂੰ ਨਹੀਂ ਮਾਰਿਆ, ਕਦੇ ਕਿਸੇ ਦਾ ਸੋਧਾ ਨਹੀਂ ਲਾਇਆ। ਅਤੇ ਅਸੀਂ ਹੁਣ ਵਾਰ-ਵਾਰ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਜਿਹੜੀ ਇਹ ਜਿਹੀਆਂ ਘਟਨਾਵਾਂ ਹੁੰਦੀਆਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਫਿਰ ਪੰਥ ਆਪਦੇ ਹਿਸਾਬ ਨਾਲ ਫਿਰ ਸਜ਼ਾ ਦਿੰਦਾ ਤਾਂ ਫਿਰ ਸਾਰਿਆਂ ਦੀਆਂ ਚੀਕਾਂ ਨਿਕਲਦੀਆਂ ਨੇ। ਅਤੇ ਕੌਮ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਸ਼ਾਂਤਮਈ ਮਾਹੌਲ ਬਣਾ ਕੇ ਰੱਖਿਆ ਜਾਵੇ, ਜੋ ਲੰਮੇ ਸਮੇਂ ਤੋਂ Punjab ਦੇ ਵਿੱਚ ਸ਼ਾਂਤੀ ਬਣੀ ਹੋਈ ਆ, ਇਹ ਬਣੀ ਰਹੇ। ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਇਹ ਬੇਅਦਬੀਆਂ ਦਾ ਜਿਹੜਾ ਇਹ ਦੌਰ ਚੱਲ ਰਿਹਾ, ਇਹ Punjab ਨੂੰ ਇੱਕ ਕਹਿੰਦੇ ਆ ਨਾ ਵੀ ਮਾੜੇ ਦੌਰ ਦੇ ਵਿੱਚ ਇੱਕ ਬਲਦੀ ਅੱਗ ਦੇ ਵਿੱਚ ਝੋਕਣ ਦੀ ਕੋਸ਼ਿਸ਼ ਆ Punjab ਨੂੰ।
ਕੀ ਲੱਗਦਾ ਕੌਣ ਲੋਕ ਹੋ ਸਕਦੇ ਜੋ ਦੋ ਧਰਮਾਂ ਨੂੰ ਆਪਸ 'ਚ ਲੜਵਾਉਣਾ ਚਾਹੁੰਦੇ ਨੇ ਲਗਾਤਾਰ? ਕਿਉਂਕਿ Punjab ਦਾ ਮਾਹੌਲ ਅਕਸਰ ਹੀ ਖਰਾਬ ਕਰਨ ਦੀ ਕੋਸ਼ਿਸ਼ ਰਹਿੰਦੀ ਉਹਨਾਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ।
ਦੇਖੋ, ਜਿਵੇਂ ਪਹਿਲਾਂ ਬੇਅਦਬੀਆਂ ਹੁੰਦੀਆਂ ਸੀ, ਇਕੱਲਾ ਗੁਟਕਾ ਸਾਹਿਬ ਦੀ ਹੁੰਦੀ ਸੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ ਵੀ ਅੰਗ ਪਾੜੇ ਜਾਂਦੇ ਸੀ, ਪਰ ਐਤਕੀ ਜਦੋਂ ਅਸੀਂ ਦੇਖਿਆ ਵੀ ਗੁਟਕਾ ਸਾਹਿਬ ਦੇ ਅੰਗ ਨਹੀਂ ਪਾੜੇ ਹੋਏ, ਪਰ ਨਾਲ ਜਿਹੜੇ ਹਿੰਦੂ ਧਰਮ ਨਾਲ ਸੰਬੰਧਿਤ ਲਿਟਰੇਚਰ ਆ, ਦੇਵੀ ਦੇਵਤਿਆਂ ਦੀਆਂ ਫੋਟੋਆਂ ਵਾਲੇ ਲਿਟਰੇਚਰ ਨੇ, ਉਹ ਵੀ ਨਾਲ ਗੰਦਗੀ ਦੇ ਢੇਰ ਦੇ ਵਿੱਚ ਸੁੱਟੇ ਹੋਏ ਆ। ਕਿਉਂਕਿ ਸਿੱਖ ਸਾਰਿਆਂ ਧਰਮਾਂ ਦਾ ਸਤਿਕਾਰ ਕਰਦਾ। ਸਾਡੇ ਗੁਰੂ ਮਹਾਰਾਜ ਨੇ ਸਾਨੂੰ ਕੌਮ ਨੂੰ ਇਹੀ ਸੰਦੇਸ਼ ਦਿੱਤਾ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਅਤੇ ਅਸੀਂ ਆਪ ਜਿੰਨਾ ਅਸੀਂ ਆਪਦੇ ਧਰਮ ਦਾ ਸਤਿਕਾਰ ਕਰਦੇ ਹਾਂ, ਅਸੀਂ ਉਨਾ ਹੀ ਆਪ ਜਿਹੜੇ ਦੂਜੇ ਧਰਮ ਨੇ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ, ਚਾਹੇ ਉਹ ਹਿੰਦੂ ਧਰਮ ਆ, ਮੁਸਲਮਾਨ ਧਰਮ ਆ, ਕ੍ਰਿਸਚਨ ਧਰਮ ਆ, ਸਤਿਕਾਰ ਅਸੀਂ ਸਾਰਿਆਂ ਦਾ ਕਰਦੇ ਹਾਂ। ਪਰ ਜਿਹੜੀ ਇਹ ਬੇਅਦਬੀ ਹੋਈ ਆ, ਸਾਨੂੰ ਦੁੱਖ ਜਿੰਨਾ ਸਾਨੂੰ ਗੁਰਬਾਣੀ ਦਾ ਦੁੱਖ ਆ ਬੇਅਦਬੀ ਦਾ, ਉਨਾ ਸਾਨੂੰ ਉਹ ਜਿਹੜੀ ਦੇਵੀ ਦੇਵਤਿਆਂ ਦੀਆਂ ਫੋਟੋਆਂ ਥੱਲੇ ਸੁੱਟ ਕੇ ਨਿਰਾਦਰ ਕੀਤਾ ਗਿਆ, ਬੇਅਦਬੀ ਕੀਤੀ ਗਈ ਆ, ਸਾਨੂੰ ਉਹਦਾ ਵੀ ਦੁੱਖ ਆ। ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਇਹ ਘਟਨਾਵਾਂ ਨਾ ਹੋਣ। ਅਗਰ ਇੱਥੇ ਕੇਰਾਂ ਚੰਗਿਆੜੀ ਲੱਗ ਗਈ ਤਾਂ ਇੱਥੇ ਭਾਂਬੜ ਮੱਚਣਗੇ ਅਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਕਿਉਂਕਿ ਪ੍ਰਸ਼ਾਸਨ ਲੰਮੇ ਸਮੇਂ ਤੋਂ ਇਨਸਾਫ ਦੇਣ ਦੇ ਵਿੱਚ ਫੇਲ ਆ ਅਤੇ ਉਹਦੇ ਕਰਕੇ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਹੁਣ ਪ੍ਰਸ਼ਾਸਨ ਆਇਆ ਸੀ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਨੂੰ ਅਸੀਂ ਗੁਟਕਾ ਸਾਹਿਬ ਵੀ ਦਿਖਾਏ ਨੇ, ਕਿਉਂਕਿ ਪਹਿਲਾਂ ਇਹ ਸੀ ਵੀ ਪ੍ਰਸ਼ਾਸਨ ਵਾਰ-ਵਾਰ ਕਹਿ ਰਿਹਾ ਵੀ ਕਿਸੇ ਨੇ ਜਲ ਪ੍ਰਵਾਹ ਕਰਨ ਦੀ ਨੀਅਤ ਨਾਲ ਹੋ ਸਕਦਾ ਸੁੱਟੇ ਹੋਣ, ਪਰ ਸਾਰੇ ਸਿੰਘਾਂ ਨੇ ਜਿਨ੍ਹਾਂ ਨੇ ਵੀ ਦਰਸ਼ਨ ਕੀਤੇ ਨੇ ਗੁਟਕਾ ਸਾਹਿਬ ਦੇ, ਉਹ ਸਾਰੇ ਇਹੀ ਗੱਲ ਕਹਿੰਦੇ ਆ ਵੀ ਇਹ ਜਲ ਪ੍ਰਵਾਹ ਕਰਨ ਵਾਲੀ ਨੀਤ ਨਾਲ ਨਹੀਂ ਸੁੱਟੇ ਗਏ ਜੇ, ਕਿਉਂਕਿ ਇਹ ਜੇ ਉੱਥੇ ਜਲ ਪ੍ਰਵਾਹ ਕੀਤੇ ਹੁੰਦੇ ਤਾਂ ਗੁਟਕਾ ਸਾਹਿਬ ਨੂੰ ਪਾਣੀ ਲੱਗਿਆ ਹੁੰਦਾ, ਉਹਨਾਂ ਦੀ ਜਿਲਦ ਖਰਾਬ ਹੋਈ ਹੁੰਦੀ ਜਾਂ ਜਿਹੜਾ ਅੰਗ ਆ ਉਹ ਖਰਾਬ ਹੋਏ ਹੁੰਦੇ। ਉਹ ਸਿਰਫ ਕੂੜੇ ਦੇ ਢੇਰ 'ਚ ਸੁੱਟੇ ਹੋਏ ਸੀ। ਅਤੇ ਪ੍ਰਸ਼ਾਸਨ ਨੂੰ ਅਸੀਂ ਹੁਣ ਬੇਨਤੀ ਵੀ ਕੀਤੀ ਆ ਵੀ ਇਹਦੀ FIR ਦਰਜ ਕਰਕੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਜਿਹੜੀ ਉਹ ਪੜਤਾਲ ਕੀਤੀ ਜਾਵੇ। ਪ੍ਰਸ਼ਾਸਨ ਉੱਥੇ ਜੋ ਵੀ CCTV ਕੈਮਰੇ ਨੇ ਜਾਂ ਜੋ ਵੀ ਜਿਸ ਤਰੀਕੇ ਨਾਲ ਉਹ ਆਪਦੀ ਇਨਵੈਸਟੀਗੇਸ਼ਨ ਕਰ ਸਕਦੇ ਆ ਉਹ ਕਰਨ, ਦੋਸ਼ੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰਨ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਗੁਟਕਾ ਸਾਹਿਬ ਜਿਹੜੇ ਹੈਗੇ ਨਹਿਰ ਵਿੱਚ ਮਿਲੇ ਨੇ। ਅਸੀਂ ਉੱਥੇ ਜਿਹੜਾ ਫਿਰ ਇਹਨਾਂ ਨੂੰ ਬੁਲਾਇਆ ਹੈਗਾ ਤੇ ਇਹਨਾਂ ਨੇ ਸਿੱਖ ਮਰਿਆਦਾ ਨਾਲ ਉਹਨਾਂ ਨੂੰ ਚੱਕਿਆ ਹੈਗਾ। ਹਾਲੇ ਤੱਕ ਜਿਹੜੀ ਗੱਲ ਹੈ ਕਿ ਉਹ ਕਿਤੇ ਕੋਈ ਉਹਨਾਂ ਨੇ ਅੰਗਾਂ ਨਾਲ ਛੇੜਛਾੜ ਨਹੀਂ ਹੈਗੀ ਹੈ, ਸਿਰਫ ਉੱਥੇ ਮਿਲੇ ਨੇ। ਤੇ ਲੇਕਿਨ ਉਹਦੇ ਵਿੱਚ ਜੋ ਇਹ ਜਿਸ ਤਰ੍ਹਾਂ ਦੀ ਕਾਰਵਾਈ ਅਗਰ ਕਰਾਉਣਾ ਚਾਹਣਗੇ, ਅਗਰ ਕੋਈ ਜੋ ਬਿਆਨ ਲਿਖਾਉਣਗੇ, ਉਸ ਸਾਨੂੰ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਸਰ, ਕੋਈ CCTV, smart CCTV camera ਆਸੇ ਪਾਸੇ ਲੱਗੇ ਆ ਕੋਈ?
ਉਹ ਹਾਲੇ ਉਹ ਲੇਟਰ ਪਾਰਟ ਹੈ। ਪਹਿਲਾਂ ਅਸੀਂ ਹਾਲੇ ਮੌਕੇ 'ਤੇ ਪਹੁੰਚੇ, ਸਾਰਾ ਮੌਕਾ ਦੇਖ ਰਹੇ ਹਾਂ, ਉਹ ਲੇਟਰ ਪਾਰਟ ਹੈ। ਸਾਰਾ ਕੈਮਰੇ ਵਗੈਰਾ ਜਿਹੜੇ ਸਾਰੇ ਦੇਖੇ ਜਾਣਗੇ।
ਸ਼ਹਿਰ ਦੇ ਵਿੱਚ ਮਾਹੌਲ ਹੋ ਗਿਆ ਕਿ ਹਾਂ ਬਈ ਬੇਅਦਬੀ ਹੋਈ ਹੈ ਕਿ ਸ਼ਹਿਰ ਵਾਸੀਆਂ ਨੂੰ ਕੋਈ?
ਨਹੀਂ, ਇਹ 'ਚ ਬੇਅਦਬੀ ਵਾਲੀ ਗੱਲ ਨਹੀਂ, ਮਾਹੌਲ ਬਿਲਕੁਲ ਸਮਝੋ ਜਿਹੜਾ ਸ਼ਾਂਤੀਪੂਰਨ ਹੈ। ਉਹ 'ਚ ਕੋਈ ਅੰਗਾਂ ਨਾਲ ਕੋਈ ਵੀ ਕਿਸੇ ਨੂੰ ਪ੍ਰਕਾਰ ਦੀ ਕੋਈ ਵੀ ਛੇੜਛਾੜ ਜਿਹੜੀ ਹੈ ਉਹ ਨਹੀਂ ਹੋਈ ਹੈ।
ਤੁਸੀਂ ਵੀ ਦੇਖ ਲਿਆ, ਪ੍ਰਸ਼ਾਸਨ ਦਾ ਵੀ ਤਾਂ ਇਹੀ ਕਹਿਣਾ ਹੈ ਕਿ ਹਾਂ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਤੇ ਜਿਹੜੇ ਲੋਕਾਂ ਦਾ ਕਹਿਣਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਬੇਅਦਬੀਆਂ ਹੋ ਰਹੀਆਂ ਲਗਾਤਾਰ Punjab ਦੇ ਵਿੱਚ, ਜਿਹੜੇ ਫਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਜਿਹੜੇ ਦੋ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਕਿ ਉੱਥੇ ਗੁਟਕਾ ਸਾਹਿਬ ਮਿਲੇ ਆ, ਉੱਥੇ ਹਿੰਦੂ ਧਰਮ ਦੇ ਨਾਲ ਵੀ ਰਿਲੇਟਡ ਜਿਹੜੇ ਆ ਉੱਥੇ ਸਰੂਪ ਮਿਲੇ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਕੌਣ ਲੋਕ ਉੱਥੇ ਉਹਨਾਂ ਨੂੰ ਸਿੱਟ ਕੇ ਗਏ ਨੇ। ਪ੍ਰਸ਼ਾਸਨ ਤਾਂ ਹੀ ਕਹਿ ਰਿਹਾ ਜਲ ਪ੍ਰਵਾਹ ਦੀ ਨੀਅਤ ਹੈ, ਪਰ ਉੱਥੇ ਜਲ ਹੈ ਹੀ ਨਹੀਂ ਸੀਗਾ ਤਾਂ ਜਲ ਪ੍ਰਵਾਹ ਕਿਸ ਚੀਜ਼ ਨੂੰ ਕਰਨਾ ਸੀ? ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਦੇ ਉੱਤੇ ਕੀ ਕਾਰਵਾਈ ਕਰਦਾ ਹੈ। ਲੁਧਿਆਣਾ ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।